ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ, ਅੰਮ੍ਰਿਤ ਸੰਚਾਰ ਕੀਤਾ, ਪੰਜ ਪਿਆਰੇ ਸਾਜੇ। ਕਹਿੰਦੇ ਨੇ ਕਿ ਉਸ ਟਾਈਮ ਲਗਭਗ ਅੱਸੀ ਹਜ਼ਾਰ ਲੋਕਾਂ ਦਾ ਇਕੱਠ ਸੀ ਜਿਸ ਦਿਨ ਗੁਰੂ ਸਾਹਿਬ ਨੇ ਪੰਥ ਖਾਲਸਾ ਸਾਜਿਆ। ਉਹਦੇ ਵਿੱਚ ਲੋਕਾਂ ਨੇ ਬਹੁਤਾਂ ਨੇ ਅੰਮ੍ਰਿਤ ਛਕਿਆ। ਉਸ ਦਿਨ ਤੋਂ ਬਾਅਦ ਗੁਰੂ ਜੀ ਨੇ ਜਿਹੜੇ ਉੱਥੋਂ ਦੇ ਲੋਕਲ ਲੋਕਾਂ ਨੇ ਅੰਮ੍ਰਿਤ ਛਕਿਆ, ਅਨੰਦਪੁਰ ਸਾਹਿਬ ਦੇ ਲੋਕਾਂ ਨੇ, ਉਹਨਾਂ ਨੂੰ ਕਿਹਾ ਭਾਈ ਤੁਸੀਂ ਦੂਨ ਦੇ ਵਿੱਚ ਜਾਓ, ਸਿੱਖੀ ਦਾ ਪ੍ਰਚਾਰ ਕਰੋ। ਉਹ ਸੁਬਾਹ ਤੋਂ ਚੱਲਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਸਿੱਖੀ ਦਾ ਤੇ ਸ਼ਾਮ ਨੂੰ ਵਾਪਸ ਅਨੰਦਪੁਰ ਸਾਹਿਬ ਆ ਕੇ ਆਪਣੇ ਘਰਾਂ 'ਚ ਆਰਾਮ ਕਰਦੇ। ਇੱਕ ਦਿਨ ਕੋਈ ਸਿੱਖ ਬਲ ਕੁਝ ਦੂਰ ਨਿਕਲ ਗਿਆ, ਪਹਾੜੀ ਇਲਾਕਾ ਸੀ, ਤੇ ਸ਼ਾਮ ਨੂੰ ਉਹ ਵਾਪਸ ਪਰਤਣ ਲੱਗਿਆ ਅਨੰਦਪੁਰ ਸਾਹਿਬ ਨੂੰ, ਤਾਂ ਰਸਤੇ ਵਿੱਚ ਉਹਨੂੰ ਬਹੁਤ ਜ਼ਿਆਦਾ ਅੰਧੇਰਾ ਹੋ ਗਿਆ, ਡੰਡੀ ਸੀਗੀਆਂ, ਰਾਸਤਾ ਕੋਈ ਹੈ ਨਹੀਂ ਸੀ। ਤੇ ਉਸਨੇ ਕੀ ਕੀਤਾ, ਇੱਕ ਸਾਫ਼ ਜਗ੍ਹਾ ਵੇਖ ਕੇ ਤੇ ਉੱਥੇ ਉਹਨੇ ਰਾਤ ਨੂੰ ਰਹਿਣ ਦੀ ਵਿਚਾਰ ਕਰ ਲਈ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕੀਤਾ ਤੇ ਇੱਕ ਸਾਫ਼ ਜਿਹੀ ਜਗ੍ਹਾ ਵੇਖ ਕੇ, ਉੱਚੀ ਜਗ੍ਹਾ ਵੇਖ ਕੇ ਢੋਅ ਲਾ ਕੇ ਤੇ ਉੱਥੇ ਉਹ ਰਾਤ ਉਹਨੇ ਵਿਸ਼ਰਾਮ ਕੀਤਾ। ਸੁਬਾਹ ਚਾਰ ਵਜੇ ਉੱਠਿਆ, ਬਾਹਰ ਅੰਦਰ ਜਾ ਕੇ ਹੱਥ ਮੂੰਹ ਧੋਤਾ ਤੇ ਨਿਤਨੇਮ ਕੀਤਾ। ਜਦੋਂ ਥੋੜ੍ਹਾ ਦਿਨ ਚੜ੍ਹ ਗਿਆ, ਅਰਦਾਸ ਕੀਤੀ, ਦੇਖਿਆ ਇੱਕ ਮੂਰਤੀ ਜਿਹੜੀ ਕਿ ਪੀਰ ਦੀ ਸੀ, ਜਿਹਦੇ ਨਾਲ ਸਾਰੀ ਰਾਤ ਢੋਅ ਲਾ ਕੇ ਪਿਆ ਰਿਹਾ। ਉਸ ਨੂੰ ਵੇਖ ਕੇ ਉਹ ਡਰ ਗਿਆ। ਉਸਨੇ ਕਿਹਾ ਵੀ ਮੈਂ ਸਾਰੀ ਰਾਤ ਪੀਰ ਦੀ ਮੂਰਤੀ ਨਾਲ ਢੋਅ ਲਾ ਕੇ ਪਿਆ ਰਿਹਾ ਤੇ ਕਿਤੇ ਇਹ ਨਾ ਹੋਵੇ ਵੀ ਇਹ ਪੀਰ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਤੰਗ ਕਰੇ, ਹੋਵੇ ਨਾ ਤੇ ਇਹਦੇ ਅੱਗੇ ਹੱਥ ਪੈਰ ਬੰਨ੍ਹੀਏ। ਉਸਨੇ ਉਹਦੇ ਅੱਗੇ ਹੱਥ ਪੈਰ ਬੰਨ੍ਹੇ ਤੇ ਜਦੋਂ ਉਹਦੇ ਚਰਨਾਂ ਨੂੰ ਹੱਥ ਲਾ ਕੇ ਮੱਥਾ ਟੇਕਿਆ ਤੇ ਉਹ ਸਿੱਖ ਸੀ ਜਿਹੜਾ ਉਹ ਉਲਟਾ ਲਟਕ ਗਿਆ। ਜਦੋਂ ਉਲਟਾ ਲਟਕ ਗਿਆ, ਦਿਨ ਚੜ੍ਹ ਗਿਆ, ਕਾਫੀ ਸੂਰਜ ਚੜ੍ਹਿਆ ਆ ਤੇ ਸੰਗਤ ਉੱਥੋਂ ਦੀ ਲੋਕ ਏਰੀਏ ਦੇ ਲੰਘਣ ਨੂੰ ਵੇਖਣ ਵੀ ਇਹ ਤਾਂ ਬੰਦਾ ਬਹੁਤ ਹੀ ਗਲਤ ਥਾਂ ਜਾ ਵੜਿਆ, ਇਹ ਤਾਂ ਕਰੜੇ ਪੀਰ ਦੇ ਧੱਕੇ ਚੜ੍ਹ ਗਿਆ, ਇਸ ਨੇ ਇਹਨੂੰ ਉਲਟਾ ਲਟਕਾ ਦਿੱਤਾ ਹੈ। ਸੋ ਉਹ ਸਿੱਖ ਨੇ ਵੀ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤੇ ਪਤਾ ਨਹੀਂ ਆ ਕੀ ਵਾਪਰ ਗਿਆ, ਮੈਂ ਰਾਤ ਇੱਥੇ ਕੱਟੀ ਹੈ, ਨਿਤਨੇਮ ਵੀ ਕੀਤਾ ਹੈ, ਪਰ ਮੈਂ ਉਲਟਾ ਲਟਕਿਆ ਪਿਆ, ਮੈਨੂੰ ਕੋਈ ਸਮਝ ਨਹੀਂ ਆ ਰਹੀ, ਮੇਰੀ ਆ ਕੇ ਖਲਾਸੀ ਕਰਾਓ। ਗੁਰੂ ਜੀ ਦੀਵਾਨ ਸਜਾਉਣ ਹੀ ਲੱਗੇ ਸੀ ਤੇ ਆਵਾਜ਼ ਗਈ ਸਿੱਖ ਦੀ, ਅਰਦਾਸ ਪਹੁੰਚੀ। ਗੁਰੂ ਜੀ ਨੇ ਜਲਦੀ ਜਲਦੀ ਕਿਹਾ ਭਾਈ ਘੋੜਾ ਲਿਆਓ ਮੇਰਾ। ਗੁਰੂ ਜੀ ਘੋੜੇ ਤੇ ਸਵਾਰ ਹੋਏ, ਕਿਸੇ ਨੂੰ ਦੱਸਿਆ ਨਹੀਂ, ਉਧਰ ਨੂੰ ਚਲੇ ਗਏ ਜਿੱਧਰ ਉਹ ਸਿੱਖ ਉਲਟਾ ਲਟਕਿਆ ਹੋਇਆ ਸੀ। ਗੁਰੂ ਜੀ ਨੇ ਤੀਰ ਕਮਾਨ ਸੰਭਾਲੀ, ਉੱਥੇ ਪਹੁੰਚ ਗਏ ਜਦੋਂ ਤੇ ਉਸ ਜਿਹਦੀ ਪੀਰ ਦੀ ਰੂਹ ਸੀਗੀ ਉਹ ਸਾਈਡ 'ਚ ਖੜੀ ਹੋਈ ਸੀ। ਗੁਰੂ ਜੀ ਨੇ ਉਹਨੂੰ ਨਿਸ਼ਾਨੇ ਤੇ ਲੈ ਲਿਆ।
ਉਹ ਕਹਿੰਦਾ, ਪੀਰ ਕਹਿੰਦਾ, ਗੁਰੂ ਤੁਸੀਂ ਕੌਣ ਹੋ? ਗੁਰੂ ਜੀ ਕਹਿੰਦੇ ਮੈਂ ਗੋਬਿੰਦ ਸਿੰਘ ਹਾਂ। ਤੁਸੀਂ ਮੇਰਾ ਸਿੱਖ ਇਹ ਉਲਟਾ ਲਟਕਾ ਰੱਖਿਆ, ਤੁਸੀਂ ਇਹਨੂੰ ਕਿਉਂ ਲਟਕਾਇਆ? ਉਹ ਕਹਿੰਦੇ ਜੀ ਇਹ ਤੁਹਾਡਾ ਸਿੱਖ ਨਹੀਂ ਰਿਹਾ। ਉਹ ਕਹਿੰਦੇ ਨਹੀਂ, ਇਹਨੇ ਮੈਥੋਂ ਅੰਮ੍ਰਿਤ ਛਕਿਆ, ਮੇਰਾ ਪੂਰਨ ਸਿੱਖ ਹੈ, ਇਹ ਸਿੱਖ ਕਿਉਂ ਨਹੀਂ ਰਿਹਾ? ਉਹ ਕਹਿੰਦੇ ਨਹੀਂ ਜੀ, ਜਿੰਨਾ ਚਿਰ ਤੁਹਾਡਾ ਸਿੱਖ ਸੀ ਮੇਰਾ ਕੋਈ ਵੀ ਜ਼ੋਰ ਇਹਦੇ ਤੇ ਨਹੀਂ ਗਿਆ, ਸਾਰੀ ਰਾਤ ਮੇਰੇ ਉੱਤੇ ਪਿਆ ਰਿਹਾ ਇਹ, ਮੈਂ ਇਹਨੂੰ ਕੁਛ ਨਹੀਂ ਕਿਹਾ। ਸੁਬਾਹ ਜਦੋਂ ਇਹਨੇ ਅਰਦਾਸ ਕੀਤੀ ਤੇ ਮੇਰੇ ਵੱਲ ਤੱਕਿਆ ਤੇ ਇਸਨੇ ਮੇਰੇ ਚਰਨਾਂ ਨੂੰ ਮੱਥਾ ਟੇਕਿਆ ਤੇ ਉਸ ਟਾਈਮ ਇਹ ਤੁਹਾਡੀ ਸਿੱਖੀ ਖਤਮ ਹੋ ਗਈ ਤੇ ਮੇਰੀ ਸਿੱਖੀ ਇਹਦੇ ਤੇ ਹੋ ਗਈ। ਮੇਰਾ ਮੇਰਾ ਸੁਭਾਅ ਹੈ ਕਿ ਜਿਹੜਾ ਮੇਰਾ ਚੇਲਾ ਬਣ ਜਾਂਦਾ ਮੈਂ ਉਹਨੂੰ ਉਲਟਾ ਲਟਕਾ ਦਿੰਦਾ। ਗੁਰੂ ਜੀ ਕਹਿੰਦੇ ਫਿਰ ਹੈ ਤੂੰ ਕੌਣ ਤੇ ਇਹ ਕੰਮ ਕਿਉਂ ਕਰਦਾ, ਤੂੰ ਪੱਥਰ ਦਾ ਕਿਉਂ ਬਣਿਆ? ਉਹ ਕਹਿੰਦਾ ਜੀ ਮੈਂ ਬਹੁਤ ਚਿਰ ਅੱਲਾਹ ਤਾਲਾ ਦੀ ਭਗਤੀ ਕੀਤੀ ਤੇ ਮੈਨੂੰ ਰਿੱਧੀਆਂ ਸਿੱਧੀਆਂ ਮਿਲੀਆਂ, ਰਿੱਧੀਆਂ ਸਿੱਧੀਆਂ ਮਿਲੀਆਂ, ਮੈਂ ਇੱਥੇ ਪਹਾੜਾਂ 'ਚ ਆ ਗਿਆ, ਇੱਥੇ ਰਹਿਣ ਲੱਗ ਪਿਆ। ਜਿਹੜਾ ਇੱਧਰ ਦੀ ਕੋਈ ਆਵੇ ਤਾਂ ਮੈਂ ਉਹ ਰਿੱਧੀਆਂ ਸਿੱਧੀਆਂ ਦੇ ਜ਼ੋਰ ਬਲ ਦੇ ਨਾਲ ਉਹਨੂੰ ਉਲਟਾ ਲਟਕਾ ਦਿਆ ਕਰਾਂ। ਲੋਕ ਇੱਧਰ ਆਉਣੋਂ ਹਟ ਗਏ। ਇੱਕ ਦਿਨ ਕੋਈ ਮੇਰੇ ਤੋਂ ਵੀ ਵੱਡਾ ਪੀਰ ਮੇਰੇ ਵੱਲ ਨੂੰ ਆਈ ਜਾਵੇ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਨੂੰ ਤਾਂ ਬਹੁਤ ਦਿਨ ਹੋ ਗਏ ਕਿਸੇ ਨੂੰ ਉਲਟਾ ਲਟਕਾਇਆ ਨਹੀਂ, ਅੱਜ ਇਹ ਮੇਰੇ ਵੱਲ ਆ ਰਿਹਾ, ਅੱਜ ਮੈਂ ਉਲਟਾ ਲਟਕਾ ਕੇ ਤਮਾਸ਼ਾ ਦੇਖਾਂਗਾ। ਪਰ ਜਦੋਂ ਮੈਂ ਉਹਦੇ ਤੇ ਰਿੱਧੀਆਂ ਸਿੱਧੀਆਂ ਛੱਡੀਆਂ, ਉਹਦੇ ਤੇ ਕੋਈ ਜ਼ੋਰ ਨਹੀਂ ਗਿਆ। ਉਸਨੇ ਆ ਕੇ ਮੈਨੂੰ ਫਟਕਾਰ ਦਿੱਤੀ, ਕਹਿਣ ਲੱਗਾ ਤੂੰ ਲੋਕਾਂ ਨੂੰ ਤੰਗ ਕਰਦਾ, ਅੱਲਾਹ ਤਾਲਾ ਨੇ ਤੈਨੂੰ ਰਿੱਧੀਆਂ ਸਿੱਧੀਆਂ ਦਿੱਤੀਆਂ ਸੀ, ਤੂੰ ਉਹਦਾ ਉਲਟ ਫਾਇਦਾ ਉਠਾਉਣ ਲੱਗ ਪਿਆ, ਲੋਕਾਂ ਨੂੰ ਤੰਗ ਕਰਨ ਲੱਗ ਪਿਆ, ਜਾਂ ਤੂੰ ਪੱਥਰ ਦਾ ਹੋ ਜਾ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਂ ਹੱਥ ਬੰਨੇ, ਮੈਂ ਕਿਹਾ ਪੀਰ ਜੀ ਮੇਰੇ ਮੁਕਤੀ ਕਦੋਂ ਹੋਊਗੀ? ਉਹ ਕਹਿੰਦਾ ਜੀ ਗੁਰੂ ਨਾਨਕ ਦੇਵ ਜੀ ਗੱਦੀ ਉੱਤੇ ਦਸਵੇਂ ਪਾਤਸ਼ਾਹ ਹੋਣਗੇ, ਉਹ ਆਉਣਗੇ ਤੇਰੇ ਕੋਲੇ ਤੇਰੀ ਮੁਕਤੀ ਕਰਨਗੇ। ਸੋ ਤੁਸੀਂ ਦੱਸੋ ਕੌਣ ਹੈ? ਗੁਰੂ ਜੀ ਕਹਿਣ ਲੱਗੇ ਅਸੀਂ ਉਸੇ ਦਸਵੀਂ ਗੱਦੀ ਦੇ ਉੱਤੇ ਹਾਂ, ਗੋਬਿੰਦ ਸਿੰਘ ਮੇਰਾ ਨਾਂ ਹੈ, ਪਰ ਤੂੰ ਇਹ ਕੰਮ ਕਰਦਾ ਤਾਂ ਮੈਂ ਤੇਰੀ ਮੁਕਤੀ ਨਹੀਂ ਕਰੂੰਗਾ। ਉਹ ਹੱਥ ਬੰਨ੍ਹ ਕੇ ਖੜ੍ਹ ਗਿਆ ਆਂਹਦਾ ਜੀ ਇਸ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰੂੰਗਾ, ਮੈਂ ਲੋਕਾਂ ਦੀਆਂ ਭਲਾਈ ਕਰਿਆ ਕਰੂੰਗਾ, ਤੁਸੀਂ ਮੇਰੀ ਮੁਕਤੀ ਕਰੋ। ਗੁਰੂ ਜੀ ਨੇ ਉਹਨੂੰ ਮੁਕਤ ਕੀਤਾ। ਫਿਰ ਆਪਦੇ ਸਿੱਖ ਨਹੀਂ ਚੱਕ ਕੇ ਉਹਨੂੰ ਕਹਿਣ ਲੱਗੇ ਭਾਈ ਤੂੰ ਗੁਰੂ ਨਾਨਕ ਦੇਵ ਜੀ ਦਾ ਨਾਂ ਲੈ ਤੇ ਜਪਜੀ ਸਾਹਿਬ ਦਾ ਪਾਠ ਕਰ। ਉਸਨੇ ਜਪਜੀ ਸਾਹਿਬ ਦਾ ਪਾਠ ਕੀਤਾ, ਉਹ ਸਿੱਧਾ ਹੋ ਗਿਆ। ਗੁਰੂ ਜੀ ਉਹਨੂੰ ਨਾਲ ਲੈ ਕੇ ਦੀਵਾਨ ਵਿੱਚ ਆ ਗਏ। ਦੀਵਾਨ ਹਾਲ ਦੇ ਵਿੱਚ ਸੰਗਤ ਨੇ ਪੁੱਛਿਆ ਗੁਰੂ ਜੀ ਤੁਸੀਂ ਕਿੱਥੇ ਚਲੇ ਗਏ ਸੀ? ਤਾਂ ਗੁਰੂ ਜੀ ਕਹਿਣ ਲੱਗੇ ਭਾਈ ਇਹ ਵਾਰਤਾ ਇਹ ਸਿੱਖ ਹੀ ਦੱਸੂਗਾ ਤੁਹਾਨੂੰ ਕੀ ਹੋਇਆ। ਸਿੱਖ ਨੇ ਸਾਰੀ ਵਾਰਤਾ ਦੱਸੀ। ਜਦੋਂ ਉਹਨੇ ਕਿਹਾ ਵੀ ਮੈਂ ਉਹਦੇ ਸਮਾਧੀ ਤੇ ਮੱਥਾ ਟੇਕਿਆ ਤਾਂ ਮੈਂ ਜਿਹੜੀ ਸਿੱਖੀ ਪੁਣੀ ਸੀ ਮੇਰੀ, ਗੁਰੂ ਗੋਬਿੰਦ ਸਿੰਘ ਦਾ ਮੈਂ ਸਿੱਖ ਸੀ, ਉਹ ਉਸ ਨੂੰ ਛੱਡ ਕੇ ਤੇ ਮੈਂ ਉਸ ਦਾ ਸਿੱਖ ਹੋ ਗਿਆ ਤੇ ਉਹਨੇ ਮੈਨੂੰ ਆਹ ਸਜ਼ਾ ਦਿੱਤੀ।
ਸੋ ਗੁਰੂ ਜੀ ਨੇ ਫਿਰ ਉੱਥੇ ਕਿਹਾ, ਭਾਈ ਮੜੀ ਮਸਾਣੀ ਮੱਥਾ ਟੇਕਣਾ ਬੰਦ ਕਰੋ। ਮੜੀ ਮਸਾਣੀ ਮੱਥਾ ਟੇਕੋਗੇ ਫਿਰ ਤੁਸੀਂ ਸਾਡੇ ਸਿੱਖ ਨਹੀਂ ਰਹਿ ਜਾਂਦੇ, ਜਿਹਨੂੰ ਤੁਸੀਂ ਮੱਥਾ ਟੇਕੋਗੇ ਤੁਸੀਂ ਉਹਦੇ ਸਿੱਖ ਹੋ ਜਾਂਦੇ ਹੋ। ਸੋ ਇਹੀ ਕਹਿ ਕੇ ਗੁਰੂ ਜੀ ਨੇ ਕਿਹਾ, ਭਈ ਅੱਜ ਤੋਂ ਬਾਅਦ ਮੇਰਾ ਜੋ ਵੀ ਸਿੱਖ ਹੋਊਗਾ ਗੁਰੂ ਘਰ ਜਾਊਗਾ, ਗੁਰੂ ਘਰ ਮੱਥਾ ਟੇਕੂਗਾ, ਮੜੀ ਮਸਾਣੀ ਨਹੀਂ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।